ਉਹ ਪਹਿਲਾਂ ਪੱਗਾਂ ਲੈ ਜਾਓ ਆਪਣੀਆਂ ਆ ਕੇ, ਪਛਾਣ ਕੇ ਲੈ ਜਾਓ ਪੱਗਾਂ, ਫੇਰ ਗੱਲ ਕਰਿਓ।
ਪਹਿਲਿਆਂ ਨੂੰ ਸੇਕ ਦੇਣਾ। ਪੱਗਾਂ ਲੈ ਜਾਓ ਤੇ ਪਹਿਲਿਆਂ ਨੂੰ ਸੇਕ ਦੇਣਾ, ਫੇਰ ਆ ਜਾਓ।
ਉਹ ਪਹਿਲਾਂ ਬੰਦਿਆਂ ਨੂੰ ਪੁੱਛੋ,
ਜਾਣ ਤੋਂ।
ਬਹੁਜਨ ਸਮਾਜ ਪਾਰਟੀ ਪੰਜਾਬ ਦੇ ਪ੍ਰਧਾਨ, ਸਾਬਕਾ ਰਾਜ ਸਭਾ ਮੈਂਬਰ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਜੀ ਨੇ ਪੰਜਾਬ ਸਰਕਾਰ ਦੀ ਸ਼ਹਿ ਤੇ ਸੱਤਾ ਦੇ ਨਸ਼ੇ 'ਚ ਚੂਰ ਹੋ ਕੇ ਪੱਗਾਂ ਲਾਹੁਣ ਦੀਆਂ ਵਾਪਰੀਆਂ ਘਟਨਾਵਾਂ ਅਤੇ ਇਸ ਮਾਮਲੇ ਤੇ ਸੱਤਾਧਾਰੀ ਪਾਰਟੀ ਦੇ ਇੱਕ ਵਿਧਾਇਕ ਵੱਲੋਂ ਦਿੱਤੇ ਗਏ ਬੇਹੱਦ ਗੈਰ ਜ਼ਿੰਮੇਵਾਰਾਨਾ ਅਤੇ ਸੰਵੇਦਨਹੀਣ ਬਿਆਨ ਦੀ ਸਖਤ ਸ਼ਬਦਾਂ ਵਿੱਚ ਨਿਖੇਧੀ ਕੀਤੀ ਹੈ। ਡਾਕਟਰ ਅਵਤਾਰ ਸਿੰਘ ਕਰੀਮਪੁਰੀ ਜੀ ਨੇ ਕਿਹਾ ਕਿ ਪੰਜਾਬ ਦੇ ਇੱਕ ਵਿਧਾਇਕ ਵੱਲੋਂ ਇਹ ਕਹਿਣਾ ਕਿ ਪੱਗਾਂ ਵਿੱਚ ਕਿੱਲ ਨਹੀਂ ਗੱਡੇ ਹੁੰਦੇ, ਪੱਗਾਂ ਲਹਿ ਜਾਂਦੀਆਂ ਹਨ, ਆਪਣੀ ਆਪਣੀ ਪਛਾਣ ਕੇ ਲੈ ਜਾਓ, ਨਾ ਸਿਰਫ ਪੰਜਾਬ ਦੇ ਮਾਣ ਸਨਮਾਨ ਨੂੰ ਠੇਸ ਪਹੁੰਚਾਉਂਦਾ ਹੈ, ਬਲਕਿ ਇਹ ਦਰਸਾਉਂਦਾ ਹੈ ਕਿ ਸੱਤਾਧਾਰੀ ਪਾਰਟੀ ਦੇ ਆਗੂਆਂ ਦੇ ਮਨ ਵਿੱਚ ਦਸਤਾਰ ਦੀ ਪਵਿੱਤਰਤਾ ਅਤੇ ਪੰਜਾਬੀ ਅਣਖ ਲਈ ਕਿੰਨਾ ਕੁ ਮਾਣ ਹੈ। ਇਹ ਬਿਆਨ ਵਿਧਾਇਕ ਦੀ ਗੰਭੀਰ ਸਿਆਸੀ ਨਾਸਮਝੀ ਦਾ ਪ੍ਰਤੀਕ ਹੈ। ਡਾਕਟਰ ਅਵਤਾਰ ਸਿੰਘ ਕਰੀਮਪੁਰੀ ਜੀ ਨੇ ਜ਼ੋਰ ਦੇ ਕੇ ਕਿਹਾ, ਪੱਗ ਜਾਂ ਦਸਤਾਰ ਸਿਰਫ ਕੱਪੜੇ ਦਾ ਇੱਕ ਟੁਕੜਾ ਨਹੀਂ ਹੈ, ਇਹ ਪੰਜਾਬੀਅਤ ਦੀ ਸ਼ਾਨ, ਗੈਰਤ ਅਤੇ ਅਣਖ ਦਾ ਪ੍ਰਤੀਕ ਹੈ। ਇਹ ਸਿੱਖ ਕੌਮ ਸਮੇਤ ਸਮੁੱਚੇ ਪੰਜਾਬੀਆਂ ਦੇ ਆਤਮ ਸਨਮਾਨ ਅਤੇ ਸੱਭਿਆਚਾਰਕ ਪਛਾਣ ਦੀ ਨਿਸ਼ਾਨੀ ਹੈ। ਇਸ ਦੀ ਤੁਲਨਾ ਕਿਸੇ ਆਮ ਚੀਜ਼ ਨਾਲ ਕਰਕੇ ਇਸ ਦਾ ਮਜ਼ਾਕ ਉਡਾਉਣਾ ਅਤੇ ਇਹ ਕਹਿਣਾ ਕਿ ਇਹ ਲਹਿ ਜਾਂਦੀ ਹੈ, ਇੱਕ ਘਿਨਾਉਣੀ ਰਾਜਨੀਤੀ ਹੈ। ਬਸਪਾ ਦੀ ਮੰਗ ਅਤੇ ਚੇਤਾਵਨੀ। ਕਰੀਮਪੁਰੀ ਜੀ ਨੇ ਮੁੱਖ ਮੰਤਰੀ ਪੰਜਾਬ ਤੋਂ ਮੰਗ ਕੀਤੀ ਕਿ ਉਹ ਇਸ ਵਿਧਾਇਕ ਨੂੰ ਤੁਰੰਤ ਜਨਤਕ ਤੌਰ ਤੇ ਮੁਆਫੀ ਮੰਗਣ ਲਈ ਕਹਿਣ ਅਤੇ ਪਾਰਟੀ ਇਸ ਵਿਧਾਇਕ ਖਿਲਾਫ ਸਖਤ ਅਨੁਸ਼ਾਸਨੀ ਕਾਰਵਾਈ ਕਰੇ। ਪੁਲਿਸ ਨੂੰ ਚੇਤਾਵਨੀ। ਉਨ੍ਹਾਂ ਕਿਹਾ ਕਿ ਪੰਜਾਬ ਪੁਲਿਸ ਹਰ ਪੰਜਾਬੀ ਦੇ ਸਨਮਾਨ ਦੀ ਰਾਖੀ ਕਰਨ ਲਈ ਵਚਨਬੱਧ ਹੈ, ਨਾ ਕਿ ਉਹਨਾਂ ਦੀ ਬੇਇੱਜ਼ਤੀ ਕਰਨ ਲਈ। ਪੁਲਿਸ ਵੱਲੋਂ ਦਸਤਾਰਾਂ ਦੀ ਬੇਅਦਬੀ ਕਰਨ ਵਾਲੇ ਅਧਿਕਾਰੀਆਂ ਖਿਲਾਫ ਤੁਰੰਤ ਕਾਨੂੰਨੀ ਕਾਰਵਾਈ ਕੀਤੀ ਜਾਵੇ। ਜਨਤਾ ਨੂੰ ਅਪੀਲ। ਡਾਕਟਰ ਕਰੀਮਪੁਰੀ ਨੇ ਪੰਜਾਬ ਦੇ ਲੋਕਾਂ ਨੂੰ ਅਪੀਲ ਕੀਤੀ ਕਿ ਉਹ ਸੱਤਾ ਦੇ ਨਸ਼ੇ ਵਿੱਚ ਚੂਰ ਹੋ ਕੇ ਪੰਜਾਬੀਅਤ ਦੇ ਮਾਣ ਸਨਮਾਨ ਨੂੰ ਲਤਾੜਨ ਵਾਲੀਆਂ ਪਾਰਟੀਆਂ ਨੂੰ ਆਉਣ ਵਾਲੀਆਂ ਚੋਣਾਂ ਵਿੱਚ ਸਬਕ ਸਿਖਾਉਣ। ਡਾਕਟਰ ਕਰੀਮਪੁਰੀ ਜੀ ਨੇ ਸਪਸ਼ਟ ਕੀਤਾ ਕਿ ਬਹੁਜਨ ਸਮਾਜ ਪਾਰਟੀ ਪੰਜਾਬੀ ਸੱਭਿਆਚਾਰ, ਪਛਾਣ ਅਤੇ ਦਸਤਾਰ ਦੀ ਸ਼ਾਨ ਤੇ ਕਿਸੇ ਵੀ ਤਰ੍ਹਾਂ ਦੇ ਹਮਲੇ ਨੂੰ ਬਰਦਾਸ਼ਤ ਨਹੀਂ ਕਰੇਗੀ ਅਤੇ ਪੰਜਾਬੀਅਤ ਦੇ ਸਵੈਮਾਨ ਦੀ ਲੜਾਈ ਹਮੇਸ਼ਾ ਲੜਦੀ ਰਹੇਗੀ। ਡਾਕਟਰ ਕਰੀਮਪੁਰੀ ਜੀ ਨੇ ਪੰਜਾਬੀਆਂ ਨੂੰ ਸੱਦਾ ਦਿੱਤਾ ਕਿ ਬਸਪਾ ਦੀ ਪੰਜਾਬ ਸੰਭਾਲੋ ਮੁਹਿੰਮ ਨਾਲ ਜੁੜੋ, ਤਾਂ ਕਿ ਪੰਜਾਬੀ ਸੱਭਿਆਚਾਰ ਦੀ ਸ਼ਾਨ ਕਾਇਮ ਕੀਤੀ ਜਾ ਸਕੇ।
ਉਹ ਪਹਿਲਾਂ ਪੱਗਾਂ ਲੈ ਜਾਓ ਆਪਣੀਆਂ ਆ ਕੇ, ਪਛਾਣ ਕੇ ਲੈ ਜਾਓ ਪੱਗਾਂ, ਫੇਰ ਗੱਲ ਕਰਿਓ।
ਪਹਿਲਿਆਂ ਨੂੰ ਸੇਕ ਦੇਣਾ। ਪੱਗਾਂ ਲੈ ਜਾਓ ਤੇ ਪਹਿਲਿਆਂ ਨੂੰ ਸੇਕ ਦੇਣਾ, ਫੇਰ ਆ ਜਾਓ।
ਉਹ ਪਹਿਲਾਂ ਬੰਦਿਆਂ ਨੂੰ ਪੁੱਛੋ,
ਜਾਣ ਤੋਂ ਚੌਲਾਂ ਉਹ ਗੰਦਿਆਂ ਨੂੰ ਜਾਣ ਦੋ, ਜਾਣ ਦੋ ਗੰਦਿਆਂ ਨੂੰ। ਚੁੱਪ ਕਰੋ।
ਜਾਂ ਭੱਜ ਕੇ ਜਾਣਾ।